ਧਰਤੀ ਸਾਡੇ ਲੋਕ। ਇੱਕ ਵਾਰ ਫਿਰ ਅੱਜ ਅਸੀਂ ਪਾਣੀ ਦੀ ਰਿਪੋਰਟ ਲੈ ਕੇ ਹਾਜ਼ਰ ਹਾਂ। ਹਰੀਕੇ ਹੈੱਡਵਰਕਸ ਅਸੀਂ ਮੌਜੂਦ ਹੈਗੇ ਹਾਂ ਫਿਰੋਜ਼ਪੁਰ ਵਾਲੀ ਸਾਈਡ। 40,093 ਕਿਊਸਕ ਪਾਣੀ ਆ ਰਿਹਾ ਤੇ ਨਾਲ ਹੀ ਜਿਹੜਾ 25 ਜੁਲਾਈ ਸ਼ਾਮ ਦੇ 6:30, 7 ਦੇ ਜਿਹੜੇ ਕਰੀਬ ਤੁਹਾਡੇ ਨਾਲ ਅਸੀਂ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਇੱਕ ਵਾਰ ਫਿਰ ਅੱਜ ਅਸੀਂ ਪਾਣੀ ਦੀ ਰਿਪੋਰਟ ਲੈ ਕੇ ਹਾਜ਼ਰ ਹਾਂ। ਡੈਮਾਂ ਦੀ ਰਿਪੋਰਟ ਤੁਹਾਨੂੰ ਲਾਈਵ ਦੇਵਾਂਗੇ, ਨਾਲ ਦਰਿਆਵਾਂ ਦੀ ਸਾਰੀ ਅਪਡੇਟ ਦੇਵਾਂਗੇ ਕਿ ਆਉਣ ਵਾਲੇ ਸਮੇਂ 'ਚ ਕੋਈ ਖਤਰਾ, ਉਸ ਦੇ ਬਾਰੇ ਵੀ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਾਂਗੇ। ਹਰੀਕੇ ਹੈੱਡਵਰਕਸ ਤੋਂ ਤੁਸੀਂ ਤਸਵੀਰਾਂ ਦੇਖ ਸਕਦੇ ਕਿ ਇੱਧਰ ਵੀ ਤੁਹਾਨੂੰ ਇੱਕ ਵਾਰੀ ਵਿਖਾ ਦਿੰਦੇ ਹਾਂ ਕਿ ਹਰੀਕੇ ਹੈੱਡਵਰਕਸ ਤੇ ਤਸਵੀਰਾਂ ਜੋ ਅਸੀਂ ਫਿਰੋਜ਼ਪੁਰ ਵਾਲੀ ਸਾਈਡ ਤੇ ਇਸ ਟਾਈਮ ਮੌਜੂਦ ਹੈਗੇ ਹਾਂ। ਪਿਛਲੇ ਬੰਨੇ ਤੁਸੀਂ ਦੇਖ ਸਕਦੇ ਹੋ, ਹਰੀਕੇ ਹੈੱਡਵਰਕਸ ਅਸੀਂ ਮੌਜੂਦ ਹੈਗੇ ਹਾਂ ਫਿਰੋਜ਼ਪੁਰ ਵਾਲੀ ਸਾਈਡ, ਲਹਿੰਦੇ ਸੂਰਜ ਵਾਲੀ ਸਾਈਡ ਤੇ ਅਸੀਂ ਹੈਗੇ, ਲਹਿੰਦੇ ਦਿਨ ਵਾਲੇ ਸਾਈਡ ਤੇ ਅਸੀਂ ਮੌਜੂਦ ਹੈਗੇ ਹਾਂ। ਤਸਵੀਰਾਂ ਤੁਹਾਡੇ ਨਾਲ ਅਸੀਂ ਲਾਈਵ ਅਪਡੇਟ ਸਾਂਝੀ ਕਰਾਂਗੇ ਹਰੀਕੇ ਹੈੱਡਵਰਕਸ ਤੋਂ 25 ਜੁਲਾਈ ਸ਼ਾਮ ਦੇ ਕਰੀਬ 6:35 ਮਿੰਟ, ਸ਼ਾਮ ਦੇ 6:35 ਮਿੰਟ ਤੋਂ ਲਾਈਵ ਅਪਡੇਟ ਦੇਵਾਂਗੇ। ਪੌਂਗ ਡੈਮ ਦੀ ਜੇਕਰ ਗੱਲ ਕਰਦੇ ਤਾਂ 1400 ਫੁੱਟ ਦਾ ਪੱਧਰ ਤੇ ਜਿਹੜਾ ਪਾਣੀ 1341 ਫੁੱਟ ਤੇ ਜਿਹੜਾ ਇਸ ਟਾਈਮ ਪਾਣੀ ਮੌਜੂਦ ਹੈਗਾ। ਤੇ ਜੇਕਰ ਗੱਲ ਕਰੀਏ ਤਾਂ ਜਿਹੜਾ ਪਾਣੀ ਇਹਦੇ ਚ ਆ ਰਿਹਾ 47,093 ਕਿਊਸਕ ਪਾਣੀ ਆ ਰਿਹਾ ਤੇ ਨਾਲ ਹੀ ਜਿਹੜਾ 15,021 ਕਿਊਸਕ ਜਿਹੜਾ ਪਾਣੀ ਬਿਆਸ ਨਦੀ ਤੇ ਆ ਰਿਹਾ ਪੌਂਗ ਡੈਮ ਤੋਂ। ਜੇਕਰ ਅੱਗੇ ਆਪਾਂ ਹੋਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਸਾਡੇ ਕੋਲੇ ਜਿਹੜੀ ਭਾਖੜਾ ਡੈਮ ਦੀ ਰਿਪੋਰਟ ਕਰੀਬ 24 ਜੁਲਾਈ ਦੀ ਹੈ, ਕੱਲ੍ਹ ਦੀ, ਕੱਲ੍ਹ ਸਵੇਰ ਦੀ ਸ਼ਾਮ ਤੱਕ ਦੀ ਰਿਪੋਰਟ ਉਹ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਭਾਖੜਾ ਡੈਮ ਦਾ ਜਿਹੜਾ ਪੱਧਰ ਹੈਗਾ 1685 ਫੁੱਟ ਤੇ 1609 ਫੁੱਟ ਤੇ ਜਿਹੜਾ ਕੱਲ੍ਹ ਦੀ ਰਿਪੋਰਟ ਹੈਗੀ ਹੈ 24 ਜੁਲਾਈ ਦੀ, ਉਹਦਾ ਜਿਹੜਾ 1609 ਫੁੱਟ ਤੇ ਜਿਹੜਾ ਪਾਣੀ ਮੌਜੂਦ ਹੈਗਾ। ਸੋ ਜੇਕਰ ਅੱਗੇ ਗੱਲ ਕਰਾਂਗੇ, ਜਿਹੜਾ ਪਾਣੀ ਇਹਦੇ ਚ ਆ ਰਿਹਾ 62,981 ਫੁੱਟ, 62,981 ਕਿਊਸਕ ਪਾਣੀ ਇਹਦੇ ਚ ਆ ਰਿਹਾ। 22,871 ਜਿਹੜਾ ਪਾਣੀ, 22,871 ਕਿਊਸਕ ਪਾਣੀ ਜਿਹੜਾ ਅੱਗੇ ਜਿਹੜਾ ਭਾਖੜਾ ਡੈਮ ਤੋਂ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ, ਕਹਿ ਸਕਦੇ ਹਾਂ ਇੱਥੇ ਜਿਹੜਾ ਹਰੀਕੇ ਹੈੱਡਵਰਕਸ ਤੇ ਪਾਣੀ ਆ ਰਿਹਾ। ਥੀਨ ਡੈਮ ਦੀ ਜੇਕਰ ਗੱਲ ਕਰਦੇ ਹਾਂ, ਜਿਹੜਾ ਰਾਵੀ ਨਦੀ ਤੇ ਬਣਿਆ ਥੀਨ ਡੈਮ, ਉਹਦੀ ਜੇਕਰ ਗੱਲ ਕਰੀਏ 1732 ਫੁੱਟ ਤੇ ਜਿਹੜਾ ਉਹਦਾ ਪੱਧਰ ਹੈਗਾ ਤੇ 1661 ਫੁੱਟ ਤੇ ਜਿਹੜਾ ਪਾਣੀ ਜਿਹੜਾ ਚੱਲ ਰਿਹਾ ਹੈਗਾ। ਇਹ ਵੀ ਕੱਲ੍ਹ ਦੀ ਰਿਪੋਰਟ ਹੈਗੀ 24 ਜੁਲਾਈ ਦੀ, 1661 ਫੁੱਟ ਤੇ ਜਿਹੜਾ ਪਾਣੀ ਚੱਲ ਰਿਹਾ। ਜਿਹੜਾ ਪਾਣੀ ਉਹਦੇ ਚ ਆ ਰਿਹਾ 24,507 ਕਿਊਸਕ ਪਾਣੀ ਆ ਰਿਹਾ ਤੇ ਨਾਲ ਜਿਹੜਾ ਅੱਗੇ ਪਾਣੀ ਛੱਡਿਆ ਜਾ ਰਿਹਾ ਉਹ 9792 ਕਿਊਸਕ ਪਾਣੀ ਰਾਵੀ ਨਦੀ ਤੇ ਜਿਹੜਾ ਆ ਰਿਹਾ ਹੈਗਾ। ਸੋ ਜੇਕਰ ਅੱਗੇ ਗੱਲ ਕਰਾਂਗੇ ਹਰੀਕੇ ਹੈੱਡਵਰਕਸ ਤੇ, ਤੇ 24,000 ਕਿਊਸਕ ਜਿਹੜਾ ਪਾਣੀ ਇੱਥੇ ਆ ਰਿਹਾ ਭਾਖੜਾ ਡੈਮ ਤੋਂ ਤੇ ਸਾਰੇ ਦਾ ਸਾਰਾ ਜਿਹੜਾ ਪਾਣੀ ਉਹ ਨਹਿਰਾਂ ਦੇ ਵਿੱਚ ਛੱਡਿਆ ਜਾ ਰਿਹਾ, ਰਾਜਸਥਾਨ ਫੀਡਰ ਤੇ ਫਿਰੋਜ਼ਪੁਰ ਫੀਡਰ ਦੇ ਵਿੱਚੋਂ। ਸੋ ਲਾਈਵ ਅਪਡੇਟ ਤੁਹਾਡੇ ਨਾਲ ਅਸੀਂ ਹਰੀਕੇ ਹੈੱਡਵਰਕਸ ਤੋਂ 25 ਜੁਲਾਈ ਸ਼ਾਮ ਦੇ 6:30, 7 ਦੇ ਜਿਹੜੇ ਕਰੀਬ ਤੁਹਾਡੇ ਨਾਲ ਅਸੀਂ ਰਿਪੋਰਟ ਸਾਂਝੀ ਕੀਤੀ। ਇੱਕ ਵਾਰੀ ਤਸਵੀਰਾਂ ਤੁਹਾਡੇ ਨਾਲ ਅਸੀਂ ਫੇਰ ਵਿਖਾ ਦਿੰਦੇ ਹਾਂ ਕਿ ਪਾਣੀ ਕਰੀਬ ਸਥਿਤੀ ਉਹੀ ਹੈ। ਸੋ ਕੋਈ ਬਾਹਲੀ ਜਿਹੜਾ ਕਹਿ ਸਕਦੇ ਹਾਂ ਕਿ ਚਿੰਤਾ ਵਾਲੀ ਗੱਲ ਨਹੀਂ ਹੈਗੀ, ਮੌਸਮ ਬਿਲਕੁਲ ਸਾਫ਼ ਹੈ ਤੇ ਪਿੱਛੋਂ ਵੀ ਡੈਮਾਂ ਦੀ ਜੇਕਰ ਰਿਪੋਰਟ